ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ Punjab ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਲਗਾਤਾਰ ਸਖਤੀ ਦਿਖਾਈ ਜਾ ਰਹੀ ਹੈ, ਤਾਂ ਅੱਜ ਦੀ ਖਬਰ ਵੀ Hoshiarpur ਦੇ ਹਲਕਾ ਗੜ੍ਹਸ਼ੰਕਰ ਦੇ ਪਿੰਡ ਦੇਨੋਵਾਲ ਖੁਰਦ ਬਸਤੀ ਸੈਂਸੀਆਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬਦਨਾਮ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਅੱਜ ਪੁਲਿਸ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਹੈ। ਤਾਂ ਇਹ ਜਿਹੜਾ ਕਿ ਇਲਾਕਾ ਹੈ ਜਿਸ ਦੇ ਵਿੱਚ ਅੱਜ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਪਹਿਲਾਂ ਵੀ ਇੱਕ ਹੌਟਸਪੌਟ ਮੰਨਿਆ ਜਾਂਦਾ ਸੀ। ਅਨੇਕਾਂ ਹੀ ਮਾਮਲੇ ਅ, ਲੋਕਾਂ ਦੇ ਉੱਤੇ ਦਰਜ ਨੇ। ਇੱਥੋਂ ਵੱਡੀ ਅ, ਗਿਣਤੀ ਦੇ ਵਿੱਚ ਨਸ਼ਾ ਤਸਕਰ ਨੇ ਜਿਹੜੇ ਕਿ ਨਸ਼ਾ ਵੇਚਣ ਦਾ ਕੰਮ ਕਰਦੇ ਸੀ। ਤਾਂ ਉੱਥੇ ਹੀ ਅ, ਜਿੱਥੇ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਹੁੰਦੇ ਨੇ, ਤਾਂ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੰਦੀਪ ਕੁਮਾਰ ਅ, ਮਲਿਕ ਨੇ ਦੱਸਿਆ ਕਿ ਇਹ ਜਿਹੜੇ ਨਸ਼ਾ ਤਸਕਰ ਨੇ, ਇਹ ਕਾਫੀ ਦੇਰ ਤੋਂ ਅ, ਨਸ਼ੇ ਵੇਚਣ ਦਾ ਕੰਮ ਕਰ ਰਹੇ ਨੇ। ਤਾਂ ਨੌ ਨਸ਼ਾ ਤਸਕਰਾਂ ਦੀਆਂ ਪੰਜ ਪ੍ਰਾਪਰਟੀਆਂ ਨੇ ਜਿਹੜੀਆਂ ਕਿ ਉਹ ਅੱਜ ਪੁਲਿਸ ਦੇ ਵੱਲੋਂ ਡਿਮੋਲਿਸ਼ ਕੀਤੀਆਂ ਗਈਆਂ ਨੇ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਨਸ਼ਕ ਨਸ਼ਾ ਤਸਕਰਾਂ ਦੇ ਉੱਤੇ ਸੌ ਤੋਂ ਵੱਧ ਐਫ ਆਈ ਆਰ ਦਰਜ ਨੇ, ਜਿਨ੍ਹਾਂ ਦੇ ਵਿੱਚ ਬਾਨਵੇਂ ਮਾਮਲੇ ਨੇ ਜਿਹੜੇ ਉਹ ਐਨ ਡੀ ਪੀ ਐਸ ਦੇ ਨਾਲ ਰਿਲੇਟਡ ਨੇ, ਜਿਸ ਤੋਂ ਬਾਅਦ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਗਈ ਹੈ। ਤਾਂ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਕੀ ਦੱਸਿਆ, ਉਹ ਵੀ ਤੁਸੀਂ ਖੁਦ ਹੀ ਸੁਣ ਲਓ।
ਜੀ, ਅੱਜ ਅਸੀਂ ਪੁਲਿਸ ਸਟੇਸ਼ਨ ਗੜ੍ਹਸ਼ੰਕਰ, ਡਿਸਟ੍ਰਿਕਟ Hoshiarpur ਦੇ ਪਿੰਡ ਦੇਨੋਵਾਲ ਖੁਰਦ ਦੇ ਵਿੱਚ ਖੜੇ ਹੈਗੇ ਹਾਂ। ਇੱਥੇ ਇੱਕ ਬਸਤੀ ਹੈਗੀ ਜੋ ਕਿ ਸਾਡਾ ਹੌਟਸਪੌਟ ਵੀ ਹੈ ਡਰੱਗਸ ਦੇ ਸੰਬੰਧ ਦੇ ਵਿੱਚ, ਤੇ ਅੱਜ ਅਸੀਂ ਇੱਥੇ ਵਿਦ ਪੁਲਿਸ ਬਲ ਦੇ ਨਾਲ, ਭਾਰੀ ਪੁਲਿਸ ਬਲ ਦੇ ਨਾਲ ਇੱਥੇ ਮੌਜੂਦ ਹਾਂ। ਇੱਥੇ ਨੀਅਰ ਅਬਾਊਟ ਨੌ ਫੈਮਿਲੀਜ਼ ਹੈਗੀ ਜੋ ਕਿ ਕ੍ਰਿਮੀਨਲ ਬੈਕਗ੍ਰਾਉਂਡ ਰੱਖਦੇ ਆ। ਉਨ ਫੈਮਿਲੀਜ਼ ਨੇ ਪੰਚਾਇਤੀ ਲੈਂਡ ਤੇ ਕਬਜ਼ਾ ਕੀਤਾ ਹੋਇਆ ਸੀਗਾ, ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਸੀ। ਨੀਅਰ ਅਬਾਊਟ ਤੇਰਾਂ ਮਰਲੇ ਥਾਂ ਹੈਗੀ। ਇਹਨੂੰ ਹਟਾਉਣ ਵਾਸਤੇ ਅੱਜ ਅਸੀਂ ਇੱਥੇ ਮੌਜੂਦ ਹੋਏ ਹਾਂ। ਇਹਦੇ ਵਿੱਚ ਜੋ Punjab ਸਰਕਾਰ ਵੱਲੋਂ, Punjab Police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਬੜੀ ਕਾਰਗੁਜ਼ਾਰੀ ਹੈ, ਕਿਉਂਕਿ ਇੱਥੇ ਵਰਣਨਯੋਗ ਹੈ ਕਿ ਜਿਹੜੇ ਇਹ ਬੰਦੇ ਹੈਗੇ, ਜਿਨ੍ਹਾਂ ਦੇ ਨਾਂ ਹੈਗੇ ਗੁਲਜ਼ਾਰਾ, ਸੁਖਵਿੰਦਰ ਰਾਣੀ, ਗੁਰਦਿਆਲ ਸਿੰਘ, ਨਿਰਮਲ ਸਿੰਘ, ਅਮਰਜੀਤ ਕੌਰ ਸਿੰਧੂ, ਤਿਲਕ ਰਾਜ, ਪਰਮਜੀਤ ਕੌਰ ਤੇ ਨਵਦੀਪ ਸਿੰਘ। ਇਹ ਬੀਡੀਪੀਓ ਸਾਹਿਬ ਨੇ ਇਹਨਾਂ ਦੀ ਸਾਰੀ ਪ੍ਰਾਪਰਟੀਆਂ ਦੇਖੀ, ਇਹਨਾਂ ਨੇ ਇਲੀਗਲ ਐਨਕਰੋਚਮੈਂਟਸ ਕੀਤੀ ਹੋਈ ਹੈ ਐਂਡ ਇਹ ਜਿੰਨੇ ਵੀ ਬੰਦੇ ਹੈਗੇ, ਇਹਨਾਂ ਦੇ ਫੈਮਿਲੀ ਮੈਂਬਰਸ ਤੇ ਇਹਨਾਂ ਦੇ near about hundred F I Rs around ਦਰਜ ਹੈ, ਜਿਸਮੇਂ ਦੇ maximum F I R under N D P S Act ਦਰਜ ਹੈ, ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਵੀ ਹੋਈ ਹੋਈ। ਤੇ ਇਹ ਇੱਕ ਬੜੀ ਕਾਰਵਾਈ ਹੈਗੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਇਹਨਾਂ ਤੇ, ਇਹਨਾਂ ਦੇ ਅਗੇਂਸਟ, ਜੋ ਇਹ ਸਮਗਲਿੰਗ ਕਰਕੇ, ਨਸ਼ਾ ਤਸਕਰੀ ਕਰਕੇ, ਇਲੀਗਲ ਪੈਸਿਆਂ ਨਾਲ ਇਹ ਉਸਾਰੀ ਕਰਦੇ ਆ ਤੇ ਐਦਾਂ ਦੀਆਂ ਐਨਕਰੋਚਮੈਂਟਸ ਕਰਦੇ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ Hoshiarpur ਪੁਲਿਸ, Punjab Police ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਇੱਕ ਮੈਸੇਜ।
ਮੈਸੇਜ, ਕੋਈ ਮੈਸੇਜ?
ਇੱਕ ਇੱਕ ਮੈਸੇਜ ਜੀ, ਜਿੱਦਾਂ ਇਹ ਜੋ ਇਹ ਮੁਹਿੰਮ ਹੈ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਤਾਂ ਹੀ ਕਾਮਯਾਬ ਹੋ ਸਕਦੀ ਹੈ ਜਦੋਂ ਇਹਦੇ ਵਿੱਚ ਪਬਲਿਕ ਸਾਡਾ ਸਪੋਰਟ ਦੇ। ਹਾਲ ਦੀ ਘੜੀ ਬਹੁਤ ਸਾਨੂੰ ਸਪੋਰਟ ਮਿਲ ਰਿਹਾ ਹੈ। ਜੋ ਸਾਡੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਵੀਡੀਸੀ ਸਾਡੇ ਜੋ ਫਾਰਮ ਹੋਏ ਹੈ, ਉਹ ਬਹੁਤ ਵਧੀਆ ਉਹਨਾਂ ਦਾ ਰਿਸਪੌਂਸ ਮਿਲ ਰਿਹਾ, ਬਹੁਤ ਅੱਛੀ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈ, ਜਿਹਦੇ ਤੇ ਅਸੀਂ ਰੈਗੂਲਰ ਕਾਰਵਾਈ ਕਰ ਰਹੇ ਹਾਂ। ਸਾਡੇ ਕੋਲ ਜੋ safe Punjab tip line helpline ਹੈਗੀ, ਐਂਟੀ ਡਰੱਗ ਹੈਲਪਲਾਈਨ, ਉਹਦੇ ਤੇ ਬਹੁਤ ਸਾਰੇ ਇਨਪੁਟਸ ਆਉਂਦੇ ਜਿਹਨੂੰ ਕਿ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਨਵਰਟ ਕਰ ਰਹੇ ਹਾਂ। ਬਹੁਤ ਨੀਅਰ ਅਬਾਊਟ ਢਾਈ ਸੌ ਦੇ ਨੀਅਰ ਅਬਾਊਟ ਅਸੀਂ ਐਫ I R launch ਕਰ ਚੁੱਕੇ ਹਾਂ on the basis of those tips and ਜੋ ਇਨਫੋਰਮੇਸ਼ਨ ਪਬਲਿਕ ਵੱਲੋਂ ਆਉਂਦੀ ਹੈ। ਤਾਂ public support is of utmost importance. ਇਹਦੇ ਨਾਲ ਨਾਲ ਤੁਹਾਡੇ ਪਬਲਿਕ ਦੇ ਸਪੋਰਟ ਨਾਲ Punjab Police ਬਹੁਤ ਸਾਰੇ ਐਡਿਕਟਸ ਨੂੰ de addiction centre, rehab centre and O T centre ਦੇ ਵਿੱਚ ਵੀ ਲਿਜਾ ਰਹੀ ਹੈ ਤੇ ਦੋਨੋਂ ਤਰਫ ਐਨਫੋਰਸਮੈਂਟ ਤੇ ਜੋ ਜਿਹੜੇ ਐਡਿਕਟਸ ਹੈ ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਐਂਡ ਇਹ ਯੁੱਧ ਨਸ਼ਿਆਂ ਵਿਰੁੱਧ ਨੂੰ ਸਕਸੈਸਫੁਲ ਬਣਾਉਣ ਵਾਸਤੇ ਪਬਲਿਕ ਦਾ ਸਪੋਰਟ ਸਾਨੂੰ ਦਿੱਤਾ ਜਾਏ। ਬਹੁਤ ਬਹੁਤ ਧੰਨਵਾਦ।